ਵਿੱਚ ਇੱਕ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਸੀਗੀ, ਜਿਹਦੇ ਵਿੱਚ ਇੱਕ ਨੌਜਵਾਨ ਨੂੰ ਪੰਜ ਤੋਂ ਛੇ ਲੋਕ ਜਿਹੜੇ ਬੜੇ ਬੇਰਹਿਮੀ ਦੇ ਨਾਲ ਮਾਰ ਰਹੇ ਸੀਗੇ। ਇਸ ਪੂਰੇ ਮਾਮਲੇ ਤੋਂ ਵੀਡੀਓ ਵਾਇਰਲ ਹੋਣ ਤੋਂ ਬਾਅਦ ਆਪਾਂ ਉਸ ਪਰਿਵਾਰ ਦੇ ਕੋਲ ਪਹੁੰਚੇ ਸੀਗੇ, ਅਹ ਜਿਹੜੇ ਨੇ ਫਰਵਾਲ ਦਾ ਰਹਿਣ ਵਾਲਾ ਇੱਕ ਨੌਜਵਾਨ ਹੈ, ਜੋ ਕਿ ਕਨਫੈਕਸ਼ਨਰੀ ਦਾ ਕੰਮ ਕਰਦਾ ਸੀਗਾ, ਜੋ ਕਿ ਆਪਣੀ ਗ੍ਰਾਈ ਦੇ ਲਈ ਜਿਹੜਾ ਉਹ ਜਾ ਰਿਹਾ ਸੀਗਾ। ਉਹਨੇ ਆਪਣੀ ਪੂਰੀ ਗੱਲਬਾਤ ਜਿਹੜੀ ਹੈ ਸਾਡੇ ਨਾਲ ਸਾਂਝੀ ਕੀਤੀ ਹੈ। ਔਰ ਤੁਹਾਨੂੰ ਦੱਸ ਦਈਏ ਕਿ ਜਿਹੜੇ ਆਰੋਪ ਨੇ ਉਹ ਪਿੰਡ ਦੇ ਸਰਪੰਚ ਦੇ ਉੱਪਰ, ਮਨੋਹਰ ਲਾਲ ਦੇ ਉੱਪਰ ਲੱਗੇ ਨੇ ਔਰ ਉਹਨਾਂ ਦੇ ਬੇਟਿਆਂ ਦੇ ਉੱਪਰ ਜਿਹੜੇ ਆਰੋਪ ਪਰਿਵਾਰ ਵੱਲੋਂ ਲਗਾਏ ਗਏ ਨੇ ਕਿ ਉਹਨਾਂ ਵੱਲੋਂ ਉਹਨਾਂ ਨਾਲ ਸਕੂਟੀ ਸਾਈਡ ਤੇ ਕਰਨ ਨੂੰ ਲੈ ਕੇ ਜਿਹੜੀ ਮਾਰ ਕੁਟਾਈ ਕੀਤੀ ਗਈ ਹੈ। ਇਸ ਵੇਲੇ ਆਪਾਂ ਅ, ਸਦਰ ਥਾਣੇ ਦੇ ਵਿੱਚ ਮੌਜੂਦ ਹਾਂ। ਪੁਲਿਸ ਜਿਹੜੀ ਹੈ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਉਹ ਦੇਖਦੇ ਹਾਂ ਰਿਪੋਰਟ ਤੇ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ। ਫਿਲਹਾਲ ਪੁਲਿਸ ਪੂਰੇ ਇਸ ਮਾਮਲੇ ਦੀ ਜਾਂਚ ਕਰਕੇ ਜਿਹੜੀ ਹੈ ਤੇ ਤਸਵੀਰਾਂ ਦਿਖਾ ਰਹੇ ਕਿ ਥਾਣਾ ਪ੍ਰਭਾਰੀ ਵਿਜੇ ਕੁਮਾਰ ਆਪਣੀ ਟੀਮ ਸਹਿਤ ਇਸ ਵੇਲੇ ਜਿਹੜਾ ਹੈ ਪਰਿਵਾਰ ਦੇ ਬਿਆਨ ਲੈਣ ਵਾਸਤੇ ਗਏ ਨੇ ਔਰ ਉਹਨਾਂ ਨੇ ਬੋਲਿਆ ਕਿ ਫਿਲਹਾਲ ਮੈਂ ਬਿਆਨ ਨਹੀਂ ਦੇ ਸਕਦਾ ਔਰ ਜਦੋਂ ਵੀ ਅ, ਅ, ਪ- ਪਰਿਵਾਰ ਦੇ ਬਿਆਨ ਲੈ ਲਿੱਤੇ ਜਾਣਗੇ, ਉਸ ਤੋਂ ਬਾਅਦ ਤੁਹਾਨੂੰ ਜਿਹੜੇ ਬਿਆਨ ਪੁਲਿਸ ਜਿਹੜੇ ਪੁਲਿਸ ਵੱਲੋਂ ਦੇ ਦਿੱਤੇ ਜਾਣਗੇ। ਔਰ ਆਪ ਦਾ ਕੀ ਕਹਿਣਾ, ਇੱਕ ਵੀਡੀਓ ਵੀ ਲਗਾਤਾਰ ਜਿਹੜੀ ਹੈ ਵਾਇਰਲ ਹੋ ਰਹੀ ਹੈ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਤੇ ਪਰਿਵਾਰ ਦੀ ਗੱਲਬਾਤ ਸੁਣਦੇ ਹਾਂ, ਕੀ ਕਹਿਣਾ ਪਰਿਵਾਰ ਦਾ ਪੂਰੇ ਮਾਮਲੇ ਦੇ ਬਾਰੇ।
ਉਹ ਨਹੀਂ ਨਹੀਂ, ਮੇਰੇ ਨਾਲ ਨਹੀਂ। ਹਾਂ ਹਾਂ, ਠੀਕ ਹੈ, ਦੱਸਣਾ ਕੱਲ ਆ ਕੇ ਯਾਰ, ਦੱਸਣਾ ਆ ਕੇ, ਮੇਰੀ ਨਹੀਂ ਹੋਈ ਯਾਰ।
ਮੇਰਾ ਨਾਮ ਸੌਰਵ ਹੈ।
ਇੱਕ ਵੀਡੀਓ ਸਾਹਮਣੇ ਆਈ ਹੈ ਜਿਹਦੇ ਨਾਲ ਤੁਹਾਡੇ ਉੱਪਰ ਹਮਲਾ ਕੀਤਾ ਗਿਆ, ਕੀ ਸੀਗਾ ਪੂਰਾ ਮਾਮਲਾ?
ਭਈਆ, ਮੈਂ ਸ਼ਾਮ ਨੂੰ ਆਪਣੇ ਬਿਜ਼ਨਸ ਦੀ ਗਰਾਈ ਕਰਨ ਗਿਆ ਹੋਇਆ ਸੀਗਾ ਤੇ ਮੈਂ ਉੱਥੇ ਨਰੋਟ ਵਾਲੀ ਪੁਲੀ ਤੇ ਇੱਕ ਦੁਕਾਨ ਤੋਂ ਕਲੈਕਸ਼ਨ ਲੈਣੀ ਸੀ।
ਜੀ।
ਉੱਥੇ ਮੈਂ ਆਪਣੀ ਸਕੂਟੀ ਪਾਰਕ ਕੀਤੀ।
ਜੀ।
ਸਕੂਟੀ ਪਾਰਕ ਕੀਤੀ ਤੇ ਪਿੱਛੋਂ ਇੱਕ ਗੱਡੀ ਤੇ, ਸਾਡੇ ਲਾਗੇ ਪਿੰਡ ਫਰਵਾਲ ਹੈਗਾ, ਉਹਦਾ ਸਰਪੰਚ ਹੈਗਾ ਮਨੋਹਰ ਲਾਲ, ਉਹ ਕੰਟੀਨਿਊਸਲੀ ਹਾਰਨ ਬੀਪ ਕਰੀ ਜਾ ਰਿਹਾ ਸੀਗਾ ਤੇ ਮੈਂ ਫਿਰ ਜਾ ਕੇ ਸਕੂਟੀ ਸਾਈਡ ਤੇ ਕਰਨ ਗਿਆ। ਮੈਨੂੰ ਕਹਿੰਦਾ, ਆਪਣੇ ਪਿਓ ਨੂੰ ਸਾਈਡ ਤੇ ਕਰ ਲੈ ਔਰ ਸਾਈਡ ਤੇ ਕਰਕੇ ਲਾ। ਮੈਂ ਕੁਝ ਨਹੀਂ ਬੋਲਿਆ, ਮੈਂ ਕਿਹਾ ਠੀਕ ਹੈ। ਮੈਂ ਸਾਈਡ ਤੇ ਕਰਕੇ ਸਕੂਟੀ ਲਗਾ ਦਿੱਤੀ ਤੇ ਮੈਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਕਿ ਇਹਨੂੰ ਵਿਚਕਾਰ ਲਾ, ਤੂੰ ਸਾਈਡ ਤੇ ਕਿਉਂ ਲਾਈ ਹੋਈ ਹੈ? ਤੇ ਮੈਂ ਉਹਨੂੰ ਦੋ ਵਾਰੀ ਕਿਹਾ, ਮੈਂ ਕਿਹਾ ਭਾਜੀ, ਇਹ ਆਪਣਾ ਰਸਤਾ ਬਹੁਤ ਜ਼ਿਆਦਾ ਹੈਗਾ, ਤੁਸੀਂ ਨਿਕਲ ਜਾਓ, ਠੀਕ ਹੈ। ਤੇ ਉਹਨੇ ਫਿਰ ਮਤਲਬ ਇਹੀ ਮੈਨੂੰ ਗਾਲੀ ਗਲੋਚ ਕਰਨੀ ਸ਼ੁਰੂ ਕਰਤੀ। ਮੈਂ ਸਕੂਟੀ ਥੋੜੀ ਅੱਗੇ ਕੀਤੀ, ਇਹਨੇ ਗੱਡੀ ਲਿਆ ਕੇ ਵਿੱਚ ਮਾਰ ਦਿੱਤੀ। Then ਉਸ ਤੋਂ ਬਾਅਦ ਫਿਰ ਇਹ ਗੱਡੀ 'ਚ ਬੈਠ ਕੇ ਗਾਲਾਂ ਕੱਢਦਾ ਰਿਹਾ ਔਰ ਇਹਨੇ ਫੋਨ ਕੀਤਾ, ਇਹਨੇ ਆਪਣੇ ਦੋਨਾਂ ਮੁੰਡਿਆਂ ਨੂੰ ਬੁਲਾ ਲਿਆ। ਦੋਨੋਂ ਮੁੰਡੇ ਮੇਰੇ ਕੋਲ ਆਏ ਆ, ਇਹਨਾਂ ਨੇ ਮੇਰੇ ਨਾਲ ਮਾਰ ਕੁਟਾਈ ਸ਼ੁਰੂ ਕਰ ਦਿੱਤੀ ਹੈ। ਤਿੰਨਾਂ ਤਿੰਨਾਂ ਜਾਣਿਆਂ ਨੇ, ਇੱਕ ਨੇ ਮੇਰੀ ਬਾਂਹ ਫੜ ਲਈ ਹੈ ਤੇ ਬਾਕੀ ਦੋ ਜਾਣੇ ਮੈਨੂੰ ਕੰਟੀਨਿਊਸਲੀ ਮਾਰ ਰਹੇ ਸੀਗੇ।
ਤੇ ਜਦੋਂ ਸਾਡੀ ਇਹ ਗੱਲ ਖਤਮ ਹੋ ਗਈ ਹੈ, ਫਿਰ ਮੈਂ ਦੁਕਾਨ ਦੇ ਅੰਦਰ ਚਲਾ ਗਿਆ। ਠੀਕ ਹੈ ਜੀ, ਦੁਕਾਨ ਦੇ ਅੰਦਰ ਜਾ ਕੇ ਤੇ ਮੈਂ ਉੱਥੇ ਖੜਾ ਰਿਹਾ ਮੈਂ, ਤੇ ਮੈਨੂੰ ਦੁਕਾਨਦਾਰ ਨੇ ਮਨਾ ਕੀਤਾ, ਬਾਹਰ ਨਾ ਜਾਈਂ, ਠੀਕ ਹੈ, ਤੈਨੂੰ ਇਹ ਫਿਰ ਮਾਰਨਗੇ। ਠੀਕ ਹੈ, ਉਸ ਤੋਂ ਬਾਅਦ ਹੋਇਆ ਕਿ ਇਹਨੇ ਫਿਰ ਫੋਨ ਕਰਕੇ ਤਿੰਨ ਚਾਰ ਮੁੰਡੇ ਬੁਲਾਏ ਆ, ਇਹਨੇ ਅੰਦਰ ਵੜ ਕੇ ਮੈਨੂੰ ਬਹੁਤ ਜ਼ਿਆਦਾ ਮਾਰਿਆ, ਮਤਲਬ ਥੱਲੇ ਸਿੱਟ ਦਿੱਤਾ। ਇਹਨਾਂ ਛੇ ਸੱਤ ਜਣਿਆਂ ਨੇ ਬਹੁਤ ਕੁੱਟਿਆ। ਕੋਈ ਸਟੂਲ ਕੀ, ਮਤਲਬ ਪੀਪਾ ਸੀਗਾ, ਸਾਰਾ ਚੀਜ਼ਾਂ ਮੇਰੇ ਸਿਰ ਤੇ ਮਾਰੀਆਂ ਇਹਨਾਂ ਨੇ, ਕੜਾ ਮਾਰ ਕੇ ਮੇਰਾ ਸਿਰ ਪਾੜ ਦਿੱਤਾ। ਠੀਕ ਹੈ, ਮੈਂ ਇਹਨਾਂ ਨੂੰ ਬਥੇਰਾ ਕਹਿੰਦਾ ਰਿਹਾ ਕਿ ਛੱਡ ਦਿਓ, ਚਲੋ ਠੀਕ ਹੈ, ਜਿਹੜੀ ਗੱਲ ਹੋ ਗਈ ਸੋ ਹੋ ਗਈ। ਪਰ ਇਹਨਾਂ ਨੇ ਉਸ ਤੋਂ ਬਾਅਦ ਵੀ ਕਹਿੰਦੇ ਜੀ ਮੇਰੀ ਗੱਡੀ ਚੋਂ ਦਾਤਰ ਕੱਢ ਕੇ ਲਿਆਓ, ਇਹਦੀ ਲੱਤ ਵੱਢ ਕੇ ਅਸੀਂ ਬਾਹਰ ਦੁਕਾਨ ਤੇ ਟੰਗਣੀ ਹੈਗੀ ਹੈ।
ਕਾਰਨ
ਇਹ ਮਨੋਹਰ ਲਾਲ ਵੀ ਬੋਲ ਰਿਹਾ ਸੀਗਾ, ਜਿਹੜਾ ਸਰਪੰਚ ਆ, ਉਹਦਾ ਮੁੰਡਾ ਵੀ ਬੋਲ ਰਿਹਾ ਸੀ।
ਪਹਿਲਾਂ ਕੋਈ ਪੁਰਾਣੀ ਰੰਜਿਸ਼ ਹੈਗੀ ਇਹਨਾਂ ਦੀ?
ਮੇਰੀ ਕੋਈ ਪੁਰਾਣੀ ਰੰਜਿਸ਼ ਨਹੀਂ, ਬਿਲਕੁਲ ਕੋਈ ਰੰਜਿਸ਼ ਨਹੀਂ ਹੈਗੀ। ਬਸ ਇੰਨੀ ਗੱਲ ਤੋਂ ਹੀ ਇਹਨਾਂ ਨੇ ਇੰਨਾ ਵੱਡਾ ਬਵਾਲ ਕਰ ਦਿੱਤਾ।
ਤੁਹਾਡੇ ਵੱਲੋਂ ਕੰਪਲੇਨ ਦਿੱਤੀ ਗਈ ਹੈ ਪੁਲਿਸ ਨੂੰ?
ਮੇਰੇ ਵੱਲੋਂ ਪੁਲਿਸ ਨੂੰ ਕੰਪਲੇਨ ਦਿੱਤੀ ਗਈ ਹੈ। ਉਹਨਾਂ ਨੇ ਮੈਨੂੰ ਆਸ਼ਵਾਸਨ ਦਿੱਤਾ ਹੈ ਕਿ ਅਸੀਂ ਧਾਰਾ ਤਿੰਨ ਸੌ ਸੱਤ ਅਟੈਂਪਟ ਟੂ ਮਰਡਰ, ਜਿਸ ਹਿਸਾਬ ਨਾਲ ਇਹਨਾਂ ਨੇ ਮੈਨੂੰ ਮਾਰਿਆ, ਪਲੱਸ ਚਾਰ ਸੌ ਬਵੰਜਾ ਜਿਸ ਤਰ੍ਹਾਂ ਦੁਕਾਨ ਤੇ ਇਹਨਾਂ ਨੇ ਭੰਨ ਤੋੜ ਕੀਤੀ ਹੈ, ਠੀਕ ਹੈ, ਉਹ ਲਗਾਈ ਜਾਏਗੀ ਔਰ ਮਤਲਬ ਇਨਸਾਫ ਤੁਹਾਨੂੰ ਦਿਲਾਇਆ ਜਾਏਗਾ।
ਇਸ ਤੋਂ ਇਲਾਵਾ ਕੀ ਕੀ ਨੁਕਸਾਨ ਤੁਹਾਡਾ ਹੋਇਆ ਹੈ ਇਸ ਝਗੜੇ ਦਾ?
ਮੇਰਾ ਨੁਕਸਾਨ ਦੇਖੋ ਜੀ, ਕੈਸ਼ ਸੀਗਾ ਜਿਹੜੀ ਮੇਰੀ ਉਗਰਾਹੀ ਕੀਤੀ ਅਠੱਤੀ ਤੋਂ ਚਾਲੀ, ਪੈਂਤੀ ਚਾਲੀ ਹਜ਼ਾਰ ਰੁਪਇਆ ਹੋਣਾ। ਮੈਨੂੰ ਹੁਣ ਐਗਜ਼ੈਕਟ ਅਮਾਊਂਟ ਫਿਗਰ ਪਤਾ ਨਹੀਂ, ਜੇ ਮੈਂ ਜਦੋਂ ਚੈੱਕ ਕਰਾਂਗਾ ਤਾਂ ਮੈਨੂੰ ਪਤਾ ਲੱਗ ਜਾਏਗਾ ਕੱਲ੍ਹ ਕਲੈਕਸ਼ਨ ਕਿਹਦੇ ਕੋਲ ਲਈ ਸੀ। ਠੀਕ ਹੈ ਜੀ, ਇੰਨੀ ਅਮਾਊਂਟ ਸੀਗੀ, ਸਿਰਫ ਇੱਕ ਪੰਜ ਸੌ ਦਾ ਨੋਟ ਮੇਰੀ ਬੈਕ ਸਾਈਡ ਵਾਲੀ ਪਾਕਟ 'ਚੋਂ ਰਹਿ ਗਿਆ ਸੀ। ਮੈਨੂੰ ਨਹੀਂ ਪਤਾ ਕਿਹੜੇ ਬੰਦੇ ਨੇ ਵਿੱਚੋਂ ਹੱਥ ਮਾਰ ਕੇ ਮੇਰੀ ਪਾਕਟ 'ਚੋਂ ਪੈਸੇ ਕੱਢੇ ਹੈਗੇ ਆ, ਉਸ ਚੀਜ਼ ਦਾ ਮੈਨੂੰ ਕੋਈ ਨਹੀਂ ਪਤਾ ਹੈ ਕਿਹੜਾ ਬੰਦਾ ਸੀਗਾ।
ਮੰਗ ਕੀ ਹੈ ਤੁਹਾਡੀ ਪੁਲਿਸ?
ਮੇਰੀ ਮੰਗ ਹੈ ਵੀ ਮੈਨੂੰ ਇਨਸਾਫ ਦਿਲਾਇਆ ਜਾਏ ਔਰ ਇਹੋ ਜਿਹੇ ਬਦਮਾਸ਼ ਬੰਦੇ ਜਿਹੜੇ ਹੈਗੇ ਆ ਇਹਨਾਂ ਤੇ ਕੜੀ ਨਕੇਲ ਕੱਸੀ ਜਾਏ, ਕਿਉਂਕਿ ਮੈਨੂੰ ਇਸ ਗੱਲ ਦੇ ਹੋਣ ਦੇ ਬਾਵਜੂਦ ਮੈਨੂੰ ਇਸ ਤੋਂ ਬਾਅਦ ਕਾਫੀ ਸਾਰੇ ਬੰਦਿਆਂ ਦੇ ਫੋਨ ਆਏ ਆ ਜਿਨ੍ਹਾਂ ਨੇ ਕਿਹਾ ਕਿ ਸੇਮ ਐਪੀਸੋਡ ਜੋ ਤੁਹਾਡੇ ਨਾਲ ਹੋਇਆ ਇਹ ਸਾਡੇ ਨਾਲ ਵੀ ਹੋ ਚੁੱਕਿਆ, ਜਿਹਦੇ ਵਿੱਚ ਇੱਕ ਵੈਲ ਐਜੂਕੇਟਡ ਮਤਲਬ ਇੱਕ ਬੈਂਕ ਦੇ ਪਰਸਨ ਵੀ ਸੀਗੇ, ਜਿਨ੍ਹਾਂ ਦਾ ਥੋੜ੍ਹੀ ਦੇਰ ਪਹਿਲਾਂ ਹੀ, ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਉਹਨਾਂ ਦਾ ਵੀ ਫੋਨ ਆਇਆ। ਉਹਨਾਂ ਨੇ ਵੀ ਬੋਲਿਆ ਕਿ ਇਹੀ ਮਨੋਹਰ ਲਾਲ ਦੇ ਮੁੰਡੇ ਹੀ ਜਿਹੜੇ ਸੀਗੇ, ਉਹਨਾਂ ਨੇ ਮੇਰੇ ਨਾਲ ਸੇਮ ਇੱਦਾਂ ਹੀ ਕੀਤਾ ਕਿ ਗੱਡੀ ਨੂੰ ਲੈ ਕੇ ਪਾਰਕ ਕਰਨ ਦੇ ਚੱਕਰ ਦੇ ਵਿੱਚ ਇਹਨਾਂ ਨੇ ਮੇਰੇ ਨਾਲ।
ਹਾਂਜੀ।
ਕੀਰਤੀ।
ਕੀ ਗੱਲਬਾਤ ਹੋਈ?
ਗੱਲਬਾਤ ਕੀ ਹੈ, ਬਿਜ਼ਨਸ ਕਰਦਾ ਆਪਣਾ ਹੋਲਸੇਲ ਦਾ। ਇਹ ਅ, ਆਪਣੀ ਮਤਲਬ ਪੇਮੈਂਟ ਵਗੈਰਾ ਵਾਸਤੇ ਘਰੋਂ ਨਿਕਲਿਆ ਸੀ ਸ਼ਾਮ ਨੂੰ। ਡੇਲੀ ਰੂਟੀਨ 'ਚ ਇਸ ਤਰ੍ਹਾਂ ਹੀ ਜਾਂਦਾ ਸੀ। ਇਹ ਗਿਆ ਤੇ ਇਸ ਤਰ੍ਹਾਂ ਰੋਡ ਤੇ ਥੋੜ੍ਹਾ ਜਿਹਾ ਰਸ਼ ਰਹਿੰਦਾ ਤੇ ਬਾਈਕ ਲੱਗੀ ਦੀ ਸੀ ਤੇ ਉਹਨਾਂ ਨੇ ਕਿਹਾ ਕਿ ਹੌਰਨ ਦਿੰਦੇ ਗਏ ਤੇ ਇਹਨੇ ਕਿਹਾ ਦੋ ਮਿੰਟ ਵੇਟ ਕਰੋ, ਮੈਂ ਆ ਰਿਹਾ। ਤੇ ਉਹਨਾਂ ਦੇ ਫਾਦਰ ਸਾਹਿਬ ਸੀ, ਜਿਹੜੇ ਸਰਪੰਚ ਸਾਹਿਬ ਸੀ, ਉਹਨਾਂ ਦੇ ਫਾਦਰ ਸਾਹਿਬ ਵੀ ਨਾਲ ਸੀ ਤੇ ਉਹਨਾਂ ਨੇ ਮਤਲਬ ਕਿ ਅ, ਅ, ਕਿਹਾ ਕਿ ਬਾਰ-ਬਾਰ ਹੌਰਨ ਦੇ ਰਹੇ ਸੀ ਕਿ ਇਹਨੇ ਕਿਹਾ ਕਿ ਦੋ ਮਿੰਟ ਰੁਕ ਜਾਓ, ਮੈਂ ਆ ਰਿਹਾ। ਜਿਸ ਲਈ ਆਇਆ ਤੇ ਉਹਨੂੰ ਗਾਲਾਂ ਗੁਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਕਿ ਤੂੰ ਅੱਗੇ ਲਗਾ ਲੈ ਬਾਈਕ, ਰਸਤੇ 'ਚ ਲਾ ਲੈ। ਇਹਨੇ ਕਿਹਾ ਕਿ ਮੈਂ ਸਾਈਡ ਤੇ ਕਰਤੀ, ਤੁਸੀਂ ਚਲੇ ਜਾਓ। ਤੇ ਇਸ ਤਰ੍ਹਾਂ ਹੀ ਉਹਨਾਂ ਨੇ ਮਤਲਬ ਕਿ ਮਾਰਨਾ ਸ਼ੁਰੂ ਕਰ ਦਿੱਤਾ ਤੇ ਦੋ ਤਿੰਨ ਲੜਕੇ ਵੀ ਬੁਲਾ ਲਏ, ਆਪਣਾ ਬੇਟਾ ਬੁਲਾਇਆ ਨਿਤਿਨ, ਇੱਕ ਬੇਟਾ ਉਹਨਾਂ ਦਾ ਛੋਟਾ ਬੇਟਾ ਹੈ, ਉਹਨੂੰ ਵੀ ਬੁਲਾ ਲਿਆ। ਤੇ ਇਹਨੂੰ ਨਹੀਂ ਸੀ ਪਤਾ ਕਿ ਇੰਨੀ ਮਾਰ ਕੁਟਾਈ ਹੋਣੀ ਹੈ ਤੇ ਨਹੀਂ ਤੇ ਇਹ ਵੀ ਦੌੜ ਜਾਂਦਾ। ਤੇ ਇਹਨੂੰ ਮਾਰਿਆ ਉੱਥੇ। ਚਲੋ ਸਾਰਿਆਂ ਨੇ ਛੁਡਾ ਛੁਡੂ ਕੇ ਗੱਲ ਖਤਮ ਕੀਤੀ ਹੈ। ਰੂਟੀਨ 'ਚ ਹੀ ਮਤਲਬ ਦੁਬਾਰਾ ਦੋ ਦੁਕਾਨਾਂ ਛੋੜ ਕੇ ਆਪਣੀ ਪੇਮੈਂਟ ਲੈਣ ਚਲਾ ਗਿਆ।
ਤੇ ਉਸੀ ਦੌਰਾਨ ਉਹਨਾਂ ਨੇ ਚਾਰ ਕੁ ਮੁੰਡੇ ਹੋਰ ਬੁਲਾਏ, ਇੱਕ ਉਹਨਾਂ ਦਾ ਭਤੀਜਾ ਸੀ, ਦੋ ਤਿੰਨ ਲੜਕੇ ਸਰਨਾ ਨਹਿਰ ਦੇ ਸੀ ਸ਼ਾਇਦ। ਉਹਨਾਂ ਨੇ ਬੁਲਾ ਕੇ, ਇਹ ਦੁਕਾਨ ਦੇ ਅੰਦਰ ਸੀ ਤੇ ਉਹ ਸੱਤ ਦੇ ਸੱਤ ਬੰਦੇ, ਸਰਪੰਚ ਸਾਹਿਬ ਸੀ, ਉਹਨਾਂ ਨੇ ਕਿਹਾ ਕਿ ਇਹ ਮੁੰਡੇ ਨੂੰ, ਮੁੰਡੇ ਦੀ ਲੱਤ ਵੱਢੋ ਤੇ ਲੱਤ ਵੱਢ ਕੇ ਤੇ ਬਾਹਰ ਟੰਗੋ। ਤੇ ਉਹਨਾਂ ਦੇ ਬੇਟੇ ਨੇ ਵੀ ਕਿਹਾ ਕਿ ਹਾਂ ਹਾਂ ਖਿੱਚਣ ਨੂੰ ਬਾਹਰ ਕੱਢੋ ਤੇ ਲੱਤ ਲੁੱਤ ਵੱਢੋ, ਗੱਡੀ ਚੋਂ ਗੰਡਾਸਾ ਕੱਢ ਕੇ ਲਿਆਓ। ਦੇਖੋ, ਜੇ ਸਰਪੰਚ ਸਾਹਿਬ ਐਸ ਕੁਝ ਕਰਨਗੇ ਤੇ ਅੱਗੇ ਕੋਈ ਆਮ ਆਦਮੀ ਕਿਸ ਤਰ੍ਹਾਂ ਜੀਏਗਾ? ਸਰਪੰਚ ਦਾ ਮਤਲਬ ਹੈ ਕਿ ਆਪਣਾ ਰੂਟੀਨ 'ਚ ਆਪਣਾ ਮਤਲਬ ਘਰ-ਬਾਰ, ਆਪਣਾ ਅਮ, ਆਪਣਾ ਏਰੀਆ ਸਾਫ ਸੁਥਰਾ ਰੱਖਣ। ਜੇ ਇਹੀ ਗੁੰਡਾਗਰਦੀ ਕਰਨਗੇ ਤੇ ਆਮ ਆਦਮੀ ਦਾ ਕੀ ਬਣੇਗਾ? ਸਾਡੀ ਇਹੀ ਮੰਗ ਹੈ ਕਿ ਅੱਜ ਤੇ ਚਲੋ ਮੇਰਾ ਭਰਾ ਥੋੜਾ ਹੱਟਾ ਕੱਟਾ ਹੈ, ਥੋੜਾ ਚਾਰ ਬੰਦੇ ਨੂੰ ਸਾਂਭ ਲਿਆ, ਤੇ ਜੇ ਕੋਈ ਮਾੜਾ ਬੰਦਾ ਹੋਇਆ ਉਹ ਤੇ ਆਪਣੇ ਆਪ ਤੋਂ ਅਟੈਂਪਟ ਟੂ ਮਰਡਰ ਹੀ ਸੀਗਾ। ਜੇ ਕੋਈ ਮਾੜਾ ਹੁੰਦਾ ਤੇ ਉਹ ਮਰ ਜਾਂਦਾ, ਠੀਕ ਹੈ ਨਾ? ਅੱਜ ਇਹ ਵੈ, ਕੱਲ੍ਹ ਉਹ ਦੁਕਾਨਦਾਰ ਨਾਲ ਦੇ ਸੀ, ਸਾਰਿਆਂ ਨੂੰ ਆਵਾਜ਼ ਲਗਾਈ ਕਿ ਆਓ ਆਓ, ਉਹ ਡਰਦੇ ਆਏ, ਆਏ ਵੀ ਹੈ, ਲੇਕਿਨ ਉਹਨਾਂ ਨੇ ਉਹਨਾਂ ਨੂੰ ਵੀ ਮਾਰਿਆ ਕੁੱਟਿਆ, ਸਾਡੇ ਸਾਹਮਣੇ ਹੈ। ਮੋਬਾਈਲਾਂ ਵਾਲੇ ਉਹਨਾਂ ਨੂੰ ਵੀ ਮਾਰਿਆ ਕਿ ਤੁਸੀਂ ਵਿੱਚ ਨਾ ਆਓ, ਇਹ ਔਰ ਜਿੰਨੀਆਂ ਵੀ ਇਹ ਵੀਡੀਓਜ਼ ਹੈ ਸਾਰੀਆਂ ਡਿਲੀਟ ਕਰੋ। ਤੇ ਜੇ ਵੀਡੀਓ ਸਾਡੇ ਕੋਲ ਨਾ ਹੁੰਦੀ, ਸਾਡੇ ਕੋਲ ਕੀ ਪ੍ਰੂਫ ਸੀਗਾ? ਸਾਡੀ ਇਹੀ ਮੰਗ ਹੈ ਕਿ ਸਾਨੂੰ ਇਨਸਾਫ ਚਾਹੀਦਾ ਹੈ। ਤੇ ਇੱਕ ਮੇਰਾ ਭਰਾ ਹੈ, ਦੇਖੋ ਸਭ ਦੇ ਇੱਕ ਇੱਕ ਭਰਾ ਹੁੰਦੇ ਹੈ, ਤੇ ਜੇ ਇਸ ਤਰ੍ਹਾਂ ਹੀ ਸਾਰਿਆਂ ਨਾਲ ਹੋਏਗਾ ਤੇ ਇਹ ਤਾਂ ਬਹੁਤ ਗਲਤ ਹੈ। ਇਸ ਸਰਪੰਚ ਤੇ ਪੂਰੀ ਕਾਰਵਾਈ ਹੋਣੀ ਚਾਹੀਦੀ ਹੈ। Thank you.
ਜਦੋਂ ਇਸ ਮਾਮਲੇ ਬਾਰੇ ਮਨੋਹਰ ਸਰਪੰਚ ਦੇ ਨਾਲ ਆਪਾਂ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਦਾ ਫੋਨ ਸਵਿਚ ਆਫ ਆ ਰਿਹਾ ਸੀ।